ਹਾਂਜੀ ਮਾਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਮਾਲਾ ਸਾਹਿਬ, ਇੱਥੇ ਤੁਸੀਂ ਲੰਡੇਕੇ ਅੱਜ ਫਾਰਮ ਜਮ੍ਹਾਂ ਕਰਾਉਣ ਵਾਸਤੇ ਆਏ ਹੋ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਤਾਂ ਇੱਕ ਹੋਵੇ ਤਾਂ ਦੱਸ ਸਕਦੇ ਆ ਜੀ, ਇਹ ਸਮੱਸਿਆਵਾਂ ਹੀ ਸਮੱਸਿਆਵਾਂ ਸਾਰੀਆਂ ਇੱਥੇ।
ਅੱਛਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਸਰਕਾਰ ਨੇ ਦੇਖੋ ਨਲਾਇਕੀ ਕੀਤੀ ਬਹੁਤ ਵੱਡੀ, ਲੋੜੋਂ ਜ਼ਿਆਦਾ ਵੱਡੀ।
ਬਿਲਕੁਲ।
ਜਿਹੜੇ ਦਿਨ ਪੰਚਾਇਤੀ ਚੋਣਾਂ ਮੁੱਢਲੀ ਇਕਾਈ ਹੈ, ਇਹਨੇ ਫਾਰਮ ਭਰਨ ਜਿਹੜੇ ਦਿਨ ਮਿਲੇ ਸੀ, ਉਹਦੇ ਵਿੱਚੋਂ ਚਾਰ ਛੁੱਟੀਆਂ ਆ ਗਈਆਂ।
ਬਿਲਕੁਲ।
ਜਿਹੜੇ ਬਚਦੇ ਦਿਨ ਸੀਗੇ, ਉਹਨਾਂ ਬਚਦੇ ਦਿਨਾਂ 'ਚ ਜਿੰਨੇ ਦਿਨ ਵੀ ਲੋਕਾਂ ਨੇ ਐਨਓਸੀ ਲੈਣਾ ਤੇ ਉੱਥੇ ਬੀਡੀਓ ਦਫ਼ਤਰਾਂ 'ਚ ਗੇੜੇ ਕੱਢੇ ਆ। ਹਰ ਰੋਜ਼ ਬੀਡੀਓ ਦਫ਼ਤਰ ਮਾਘੀ ਦਾ ਮੇਲਾ ਹੀ ਹੁੰਦਾ ਸੀ। ਤੇ ਕਿਸੇ ਬੰਦੇ ਵਾਸਤੇ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ ਸੀ, ਕਿਸੇ ਵਾਸਤੇ ਛਾਂ ਦਾ ਪ੍ਰਬੰਧ ਨਹੀਂ, ਕਿਸੇ ਵਾਸਤੇ ਖਾਣੇ ਦਾ ਪ੍ਰਬੰਧ ਨਹੀਂ। ਤੇ 2-2, 2:30 ਵਜੇ ਗੇਟ ਨਹੀਂ ਸੀ ਖੁੱਲ੍ਹਦਾ, ਪਤਾ ਨਹੀਂ ਕਿਹਦਾ ਫੋਨ ਆਉਂਦਾ ਸੀ, ਕੁਝ ਖਾਸ ਬੰਦਿਆਂ ਵਾਸਤੇ ਗੇਟ ਖੁੱਲ੍ਹਦਾ ਸੀ।
ਅੱਛਾ ਜੀ।
ਤੇ ਅੱਜ ਲਾਸਟ ਡੇਟ ਆ ਨੋਮੀਨੇਸ਼ਨ ਦੀ। ਤੇ ਜਦੋਂ ਪੰਚ ਤੇ ਸਰਪੰਚ ਸਾਰੇ ਆਪਦੀਆਂ ਫਾਈਲਾਂ ਲੈ ਕੇ ਆਏ ਨੇ, ਇੱਥੇ ਮੂਹਰੇ ਖੜ੍ਹੇ ਨੇ। ਪਹਿਲਾਂ 10 ਤੋਂ ਟਾਈਮ ਦਿੱਤਾ ਸੀ, ਫਿਰ 11 ਕਰਤਾ, ਹੁਣ 11 ਤੋਂ ਵੀ ਓਵਰ ਹੋ ਗਿਆ, ਗੇਟ ਹਜੇ ਵੀ ਬੰਦ ਆ। ਤੁਸੀਂ ਦੇਖੋ ਲੋਕ ਹਜੇ ਵੀ
11 ਵੱਜ ਕੇ 10 ਮਿੰਟ ਹੋਣ ਵਾਲੇ ਆ ਘੱਟੋ ਘੱਟ।
ਤੇ ਅੱਜ ਇੱਕ ਦਿਨ ਵਾਸਤੇ ਵੀ ਇੱਥੇ ਕਿਸੇ ਵਾਸਤੇ ਪਾਣੀ ਦਾ ਪ੍ਰਬੰਧ ਨਹੀਂ। ਨਿੱਜੀ ਤੌਰ ਤੇ ਆਪਦੇ ਕੋਲੋਂ ਅਸੀਂ ਪਾਣੀ ਮੰਗਾ ਕੇ ਸੰਗਤ ਨੂੰ ਪਿਆ ਰਹੇ ਹਾਂ ਪਰਸਨਲੀ।
ਅੱਛਾ ਜੀ।
ਮਤਲਬ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਅਰੇਂਜਮੈਂਟ ਨਹੀਂ ਹੈ। ਇੱਥੋਂ ਤੱਕ ਕਿ ਚਲੋ ਜਿਹੜੇ ਜੈਂਟਸ ਨੇ, ਉਹ ਤਾਂ ਧੱਕਾ ਮੁੱਕੀ ਹੋ ਹੀ ਰਹੇ ਆ। ਤੁਸੀਂ ਦੇਖੋ ਇੱਧਰ ਬਾਈ ਬੀਬੀਆਂ ਭੈਣਾਂ ਜਿਹੜੀਆਂ ਫਾਰਮ ਭਰਨ ਆਈਆਂ, ਤੁਹਾਡੇ ਸਾਹਮਣੇ ਇੱਧਰ ਬੈਠੀਆਂ ਵਿਚਾਰੀਆਂ, ਬਜ਼ੁਰਗ ਮਾਤਾ, ਉਹਨਾਂ ਨੇ ਫਾਰਮ ਭਰਨੇ ਆ, ਤੇ ਉਹਨਾਂ ਵਾਸਤੇ ਵੀ ਕੋਈ ਅਰੇਂਜਮੈਂਟ ਇਹੋ ਜਿਹਾ ਨਹੀਂ ਵੀ ਤੁਸੀਂ ਉਹਨਾਂ ਨੂੰ ਹੀ ਅੰਦਰ ਕਰ ਲਓ, ਕਿਸੇ ਨੂੰ ਤਾਂ ਅੰਦਰ ਲਿਜਾ ਕੇ ਬਿਠਾ ਦਿਓ ਨਾ। ਸਾਰਿਆਂ ਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਕੀਤਾ ਹੋਇਆ ਲੋਕ।
ਫਾਈਲਾਂ, ਜਿਨ੍ਹਾਂ ਦੇ ਹੱਥਾਂ 'ਚ ਫਾਈਲਾਂ, ਉਹਨਾਂ ਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ ਹਲੇ।
ਫਾਈਲਾਂ ਵਾਲੇ ਤਾਂ ਫਾਈਲਾਂ ਫੜ ਕੇ ਆਪਦੀਆਂ ਫਾਈਲਾਂ ਬਚਾ ਰਹੇ ਸੀ ਕਿ ਖੋਹ ਕੇ ਨਾ ਲੈ ਜੇ।
ਅੱਛਾ ਜੀ।
ਫਾਈਲਾਂ ਖੁਹਾਉਣ ਵਾਸਤੇ ਲੋਕਾਂ ਨੂੰ ਸੜਕ ਤੇ ਖੜਾਇਆ ਵੀ ਤੁਹਾਨੂੰ ਜਿਹੜਾ ਲੱਗਦਾ ਪਸੰਦ ਨਹੀਂ ਬਣਨ ਦੇਣਾ, ਉਹਦੀ ਫਾਈਲ ਖੋਹ ਕੇ ਭੱਜੋ। ਜਦੋਂ ਕੋਈ ਫਾਈਲ ਖੋਹੂਗਾ, ਕਲੇਸ਼ ਹੋਊਗਾ, ਲੜਾਈ ਹੋਊਗੀ, ਉਹ ਲੜਾਈ ਦਾ ਫਿਰ ਮੂੰਹ ਕਾਲਸ ਫਿਰ ਸਾਨੂੰ ਪਿੰਡਾਂ ਵਾਲਿਆਂ ਨੂੰ ਆਉਣਾ। ਇਸ ਕਰਕੇ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਕਲੇਸ਼ ਹੈ, ਉਹ ਜੇ ਬਚਾਇਆ ਜਾ ਸਕਦਾ ਤਾਂ ਗੇਟ ਖੋਲ੍ਹ ਕੇ ਸਾਰੇ ਜਿਨ੍ਹਾਂ ਕੋਲੇ ਫਾਈਲਾਂ ਉਹਨਾਂ ਨੂੰ ਅੰਦਰ ਕਰੋ, ਸਾਰਿਆਂ ਨੂੰ, ਜਿਹਦੀ ਵੀ ਫਾਈਲ ਹੈਗੀ ਹੈ।
ਬਿਲਕੁਲ, ਸਿਕਿਉਰਿਟੀ
ਕਿਸੇ ਪਾਰਟੀ ਦਾ ਹੋਵੇ, ਜਿਹਦੇ ਕੋਲੇ ਫਾਈਲ ਉਹ ਗੇਟੋਂ ਅੰਦਰ ਹੋਵੇ, ਜਿਹਦੇ ਕੋਲ ਫਾਈਲ ਹੈ ਨਹੀਂ ਉਹ ਗੇਟੋਂ ਬਾਹਰ ਹੈ, ਜੇ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਤੁਸੀਂ ਦੇਖੋ ਹਰੇਕ ਦੇ ਹੱਥ 'ਚ ਥੈਲਾ ਫੜਿਆ ਤੇ ਵਿਚਾਰਾ ਸੜਕ ਤੇ ਗੇੜੇ ਕੱਢਦਾ ਫਿਰਦਾ। 7 ਵਜੇ ਦੇ ਘਰੋਂ ਆਏ ਵੇ ਆ, ਕਿਸੇ ਨੇ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ, ਉੱਤੋਂ ਗਰਮੀ ਇੰਨੀ ਆ, ਬਾਬੇ ਵੱਲੋਂ ਵੀ ਕਿਰਪਾ ਹੈ, ਗਰਮੀ ਜ਼ਿਆਦਾ ਹੋ ਗਈ ਆ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਆ, ਸਰਕਾਰ ਤੋਂ ਵੀ ਇਹ ਮੰਗ ਆ ਵੀ ਅੱਜ ਦਾ ਲਾਸਟ ਦਿਨ ਆ, 3 ਵਜੇ ਤੱਕ ਤੁਸੀਂ ਟਾਈਮ ਦਿੱਤਾ ਹੋਇਆ, 3 ਵਜੇ ਤੱਕ ਫਾਈਲਾਂ ਜਮ੍ਹਾਂ ਹੋਣੀਆਂ ਨਹੀਂ ਸਾਡੇ ਮੁਤਾਬਕ। ਇਹ ਟਾਈਮ ਨੂੰ ਵਧਾ ਕੇ ਇੱਕ ਦਿਨ ਸਮੇਂ ਕੱਲ੍ਹ ਦਾ ਹੋਰ ਦਿੱਤਾ ਜਾਵੇ ਨੋਮੀਨੇਸ਼ਨ ਕਰਨ ਨੂੰ, ਤਾਂ ਕਿ ਲੋਕ ਆਪਦੀ ਪਸੰਦ ਦਾ ਉਮੀਦਵਾਰ ਚੁਣ ਸਕਣ, ਚੁਣਨਗੇ ਤਾਂ ਜਿਹਦੀ ਫਾਈਲ ਜਮ੍ਹਾਂ ਹੋਊਗੀ।
ਬਿਲਕੁਲ।
ਤੇ ਸਾਨੂੰ ਇਹ ਮਤਲਬ ਖਦਸ਼ਾ ਹੈ, ਸ਼ੰਕਾ ਹੈ ਵੀ ਇਹਨਾਂ ਨੇ ਜਿਹੜੇ ਆਪਦੀ ਪਾਰਟੀ ਤੋਂ, ਸਰਕਾਰ ਦੀ ਪਾਰਟੀ ਤੋਂ ਦੂਸਰੇ ਉਮੀਦਵਾਰ ਜਾਂ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਦੀਆਂ ਫਾਈਲਾਂ ਜਮ੍ਹਾਂ ਹੋਣ ਹੀ ਨਹੀਂ ਦੇਣੀਆਂ। ਇਸ ਕਰਕੇ ਇਹਨਾਂ ਉਵੇਂ ਤਾਂ ਸਰਬਸੰਮਤੀਆਂ ਪਿੰਡਾਂ 'ਚ ਇਹਨਾਂ ਦੇ ਹੁੰਦੀਆਂ ਨਹੀਂ, ਲੋਕ ਨਹੀਂ ਇਹਨਾਂ ਨੂੰ ਪਸੰਦ ਹੀ ਨਹੀਂ ਕਰਦੇ, ਇੰਨਾ ਮਾੜਾ ਹਾਲ ਹੈ। ਇਹ ਬਸ ਆਹ ਹੁਣ ਇਹਨਾਂ ਨੇ ਹੱਲ ਕੱਢਿਆ ਵੀ
ਧੱਕੇ ਨਾਲ ਸਰਬਸੰਮਤੀਆਂ ਕਰਾਉਣ ਦੀ ਕੋਸ਼ਿਸ਼ ਆ।
ਸਰਬਸੰਮਤੀ ਨਹੀਂ, ਜ਼ਬਰਸੰਮਤੀ।
ਜਬਰ ਸੰਮਤੀਆਂ ਹੋਣਗੀਆਂ, ਹੁਣ ਤੱਕ ਸਰਬਸੰਮਤੀਆਂ ਨਹੀਂ, ਜਬਰ ਸੰਮਤੀਆਂ ਹੋਣਗੀਆਂ। ਤੋਂ ਅਸੀਂ ਤਾਂ ਮੰਗ ਕਰਦੇ ਹਾਂ ਫਿਰ ਵੀ ਸਾਡਾ ਭਾਈਚਾਰਾ ਹੈ, ਸਾਡੇ ਭਾਈਚਾਰੇ ਨੂੰ ਖਰਾਬ ਨਾ ਕੀਤਾ ਜਾਵੇ। ਸਾਡੇ ਮੈਂਬਰਾਂ ਦੀਆਂ, ਸਾਡੇ ਸਰਪੰਚਾਂ ਦੀਆਂ ਫਾਈਲਾਂ ਕਿਸੇ ਵੀ ਪਾਰਟੀ ਦੇ ਹੋਣ, ਉਹ ਬਿਨਾਂ ਕਿਸੇ ਹੀਲ ਹੁੱਜਤ ਦੇ ਉਹਨਾਂ ਸਾਰਿਆਂ ਤੋਂ ਜਮ੍ਹਾਂ ਕਰਵਾਈਆਂ ਜਾਣ, ਟਾਈਮ ਵਧਾਇਆ ਜਾਵੇ। ਤੇ ਇੱਥੇ ਉਹਨਾਂ ਸੰਗਤਾਂ ਜਿਹੜੇ ਫਾਈਲਾਂ ਜਮ੍ਹਾਂ ਕਰਾਉਣ, ਉਹਨਾਂ ਦੇ ਕੋਈ ਪਾਣੀ ਦਾ, ਧਾਣੀ ਦਾ, ਕੋਈ ਉਹਨਾਂ ਦੇ ਲੰਗਰਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ। ਸਾਨੂੰ ਦੁੱਖ ਲੱਗਦਾ ਜਦੋਂ ਪੰਜਾਬ ਵਰਗੇ ਸੂਬੇ 'ਚ ਲੋਕ ਪਿਆਸੇ ਮਰਦੇ ਹੋਣ, ਪੰਜਾਬ ਵਰਗਾ ਸੂਬਾ ਜਿਹੜਾ ਸਾਰੀ ਦੁਨੀਆ ਤੇ ਲੰਗਰ ਲਾਉਂਦਾ, ਉੱਥੇ ਲੋਕ ਭੁੱਖੇ ਬੈਠੇ ਹੋਣ ਫਾਈਲਾਂ ਜਮ੍ਹਾਂ ਕਰਵਾਉਣ ਨੂੰ। ਇਹ ਵੀ ਮਤਲਬ ਇੱਕ ਤਰਾਸਦੀ ਵਾਂਗੂ ਪੈਦਾ ਕਰਤੀ ਇਹਨਾਂ ਨੇ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋ ਗਿਆ?
ਕਾਗਜ਼ ਪਾੜਤੇ ਨੇ, ਕਾਗਜ਼ ਪਾੜਤੇ।
ਕਿਹਨੇ ਪਾੜਤੇ? ਕਿਹਨੇ ਪਾੜੇ?
ਆਏ ਪਾੜ ਤੇ ਨਾ।
ਵੇਖਿਓ ਜੀ।
ਆ ਸ਼ਰੇਆਮ ਚਲਾ ਕੇ।
ਕਿੱਥੋਂ ਦੇ ਜੀ? ਸੋਸਣ ਦੇ ਆ, ਥੰਮਣ ਦੇ। ਪਿੰਡ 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 ਪਿੰਡ।
ਪਿੰਡ।
ਇਹ ਸਰਪੰਚੀ ਦੀ ਹੈ ਕਿ ਮੈਂਬਰੀ ਦੀ? ਲੋਕਾਂ ਨਾਲ ਗਿਆ। ਹਰਪ੍ਰੀਤ ਸਿੰਘ, ਸੁਖਦੇਵ ਸਿੰਘ ਬੁੱਕਣ ਵਾਲਾ ਜੀ। ਆ ਵੀ ਲੈ ਲਓ ਜੀ। ਇਹ ਦੇ।
ਕੀ ਕਰ ਰਹੇ ਆ, ਕੀ ਕਰ ਰਹੇ ਆ? ਹਾਰਨ ਮਾਰ ਮਾਰ ਕੇ ਬਹਿ ਕਮਾਲ ਕਰਦਾ ਕੀ ਆ? ਕਰਦੇ ਕੀ ਆ ਇੱਥੇ ਤੁਸੀਂ? ਕਰਦੇ ਕੀ ਆ ਤੁਸੀਂ ਇੱਥੇ? ਐਵੇਂ ਹਾਰਨ ਜੇ ਮਾਰ ਮਾਰ ਕੇ ਭੈਣ ਚੋ ਲੋਕਾਂ ਨੂੰ ਡਰਾਈ ਜਾਂਦੇ ਤੁਸੀਂ। ਸਾਲਾ ਮਾਰੂ ਮੈਂ ਚਪੇੜ, ਸਾਲੇ ਵੱਡੇ ਬਦਮਾਸ਼।
ਜੀ, ਕੀ ਨਾਮ ਕੀ ਤੁਹਾਡਾ?
ਨਰਵੈਲ ਸਿੰਘ ਹੈ ਜੀ।
ਨਰਵੈਲ ਸਿੰਘ ਜੀ, ਅੱਜ ਫਾਈਲਾਂ ਭਰਨ ਆਏ ਸੀ, ਕੀ ਘਟਨਾ ਵਾਪਰੀ ਇੱਥੇ?
ਅਸੀਂ ਜੀ ਫਾਈਲਾਂ ਭਰਨ ਆਏ ਸੀ ਤੇ ਗੇਟ ਦੇ ਕੋਲੇ ਜਾ ਵੜੇ। ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਉਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਉਡਾਉਣ ਲੱਗੇ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ। ਜਿਹਦੇ ਪਿੰਡਾਂ ਦੇ ਵਿੱਚ ਸਾਡੀਆਂ ਸੰਮਤੀਆਂ ਹੋਈਆਂ ਸੀਗੀਆਂ, ਸਾਡੀਆਂ ਵੀ ਫਾਈਲਾਂ ਪਾੜਤੀਆਂ ਉਹਨਾਂ ਨੇ। ਮੇਰੇ ਕਵਰੰਗ ਦੀ ਪਾੜਤੀ ਫਾਈਲ ਤੇ ਇੱਧਰ ਵੀ ਪਾੜਤੀ ਮੁੰਡੇ ਦੀ, ਇੱਕ ਸਾਡੇ ਪਿੰਡ ਦੀ ਹੋਰ ਵਾਰਡ ਦੀ ਪਾੜਤੀ। ਸਾਡਾ ਕਿਸੇ ਨਾਲ ਰੌਲਾ ਵੀ ਹੈ ਨਹੀਂਗਾ, ਸੰਮਤੀ ਹੋਈ ਆ ਸਾਡੇ ਪਿੰਡ ਦੇ ਵਿੱਚ। ਆਹ ਤਾਂ ਗੁੰਡਾਗਰਦੀ ਪਹਿਲੀ ਵਾਰ ਵੇਖੀ ਆ। ਜਿਹਦੇ ਨਾਲ ਕੋਈ ਰੌਲਾ ਤੁਸੀਂ ਉਹਦੇ ਨਾਲ ਕਰ ਲਓ।
ਸਰਕਾਰ ਆ, ਆਮ ਲੋਕਾਂ ਦੀ ਸਰਕਾਰ।
ਨਾ ਜੀ, ਕਿਹੜੀ ਆਮ ਪਾਰਟੀ ਦੀ ਗੱਲ ਕਰਦੇ ਆ? ਸਵੇਰ ਦੇ ਲੋਕੀ 12 ਵਜੇ ਦੇ ਆਏ ਆ, ਇਸੇ ਡਰ ਦੇ ਮਾਰੇ ਵੀ ਪਤਾ ਨਹੀਂ ਇਹਨੇ ਕਦੋਂ ਗੇਟ ਬੰਦ ਕਰ ਦੇਣਾ, ਸਾਡੇ ਕਾਗਜ਼ ਹੋਣਗੇ ਜਾਂ ਨਹੀਂ ਹੋਣਗੇ।
ਕੀ ਮੰਗ ਕਰਦੇ ਚੋਣ ਕਮਿਸ਼ਨ?
ਅਸੀਂ ਤਾਂ ਮੰਗ ਕਰਦੇ ਆ ਵੀ ਜਿਹੜੀਆਂ ਦੀਆਂ ਫਾਈਲਾਂ ਪੱਟ ਗਏ, ਇਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਕਿਉਂਕਿ ਸੰਮਤੀ ਹੋਈ ਆ, ਕੋਈ ਵੋਟਾਂ ਦਾ ਹੈ ਨਹੀਂ। ਜੇ ਇਹਨਾਂ ਨੂੰ ਡਰ ਹੀ ਸੀਗਾ ਜਾਂ ਵੋਟਾਂ ਪਵਾ ਕੇ ਵੇਖ ਲੈਂਦੇ, ਜਿਹੜਾ ਜਿੱਤ ਜਾਂਦਾ ਜਿੱਤ ਜਾਂਦਾ। ਕਿਉਂ ਆਪਾਂ ਗੁੰਡਾਗਰਦੀ ਕਰਦੇ ਕਿਸੇ ਨਾਲ?
ਧੰਨਵਾਦ ਬਾਈ।
ਹਾਂਜੀ, ਪੰਚਾਇਤ ਮੈਂਬਰਾਂ ਦੀਆਂ ਭਰੀਆਂ।
ਇੱਕ ਮਿੰਟ ਬਾਈ, ਆ ਵਿਖਾਈ ਖੋਲ।
ਪੰਜ ਪੰਜ ਦਾਣ ਲਾ ਕੇ ਮਸਾਂ ਅਸੀਂ ਭਰੀਆਂ।
ਆ ਮੇਰਾ ਨਾਂ ਦੇਖੋ ਜੀ।
ਪਿੱਛੇ ਰਹਿ, ਪਿੱਛੇ, ਪਿੱਛੇ ਰਹਿ।
ਅੱਜ ਇਹ ਹਾਲ, ਇਲੈਕਸ਼ਨ ਵਾਲੇ ਦਿਨ ਕੀ ਹਾਲ ਹੋਊ? ਆਹ ਕੰਮਾਂ ਤੋਂ ਉੱਤੇ ਬਹੁਤ ਉੱਠੀਆਂ।
ਬਾਈ, ਜਿੱਦਣ ਬਾਈ ਆਪਣੇ ਪਿੰਡਾਂ 'ਚ ਆਉਂਦੇ, ਉਦੋਂ ਘੇਰੋ, ਪੁੱਛੋ ਸਵਾਲ ਵੀ ਸਾਡੀਆਂ ਧੀਆਂ ਭੈਣਾਂ ਦਾ ਕੀ ਹੈ ਰੌਲਾ।
ਫਾਈਲ ਪਾਟੀ ਲਈ ਫਿਰਦੇ, ਕਿਸ ਤਰ੍ਹਾਂ, ਕੀ ਘਟਨਾ ਵਾਪਰੀ ਆ?
ਇੱਥੇ ਹੀ 20-25 ਜਣੇ ਗੁੰਡੇ ਆਏ ਆ। ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲ੍ਹ ਕੇ, ਖੋਹ ਕੇ ਆਏ, ਪਾੜ ਕੇ ਸੁੱਟ ਗਏ।
ਕੌਣ ਸੀ ਉਹ ਬੰਦੇ?
ਕੋਈ ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ
ਫਾਇਰਿੰਗ ਵਗੈਰਾ ਵੀ ਹੋਈ ਹੈ ਇੱਥੇ ਕੋਈ? ਫਾਇਰਿੰਗ ਵੀ ਹੋਈ ਹੈ?
ਹਾਂਜੀ, ਫਾਇਰਿੰਗ ਵੀ ਹੋਈ ਹੈ ਜੀ।
ਤੇ ਪ੍ਰਸ਼ਾਸਨ ਨੇ ਨਹੀਂ ਕੋਈ ਕਾਰਵਾਈ ਕੀਤੀ?
ਪ੍ਰਸ਼ਾਸਨ ਨੇ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਪ੍ਰਸ਼ਾਸਨ ਨੇ ਕੀਤੀ ਹੁੰਦੀ ਤਾਂ ਕੁਝ ਨਹੀਂ ਸੀ ਹੋਣਾ ਜੀ। ਜੇ ਪ੍ਰਸ਼ਾਸਨ ਕੁਝ ਕਰਦਾ, ਪ੍ਰਸ਼ਾਸਨ ਨੇ ਤਾਂ ਆਪ ਡਾਂਗਾਂ ਮਾਰੀਆਂ ਸਾਡੇ।
ਨੌਜਵਾਨਾਂ ਨੇ ਤਾਂ ਸਰਕਾਰ ਚੁਣੀ ਸੀਗੀ।
ਫੇਲ ਆ ਜੀ ਇਹ ਸਰਕਾਰ, ਕੋਈ ਸਰਕਾਰ ਨਹੀਂ ਇਹਦਾ।
ਇਹਦਾ ਨਿਲ ਸਰਕਾਰ ਆ ਜੀ। ਅਸੀਂ ਵੀ ਖੁਦ ਵੋਟਾਂ ਪਾਈਆਂ ਸੀ, ਅਸੀਂ ਘਰੋਂ ਤੇਲ ਪਵਾ ਕੇ ਮੋਟਰਸਾਈਕਲ ਦੇ ਵਿੱਚ ਆਪਦੇ ਡੈਡੀ ਨਾਲ ਲੜ ਕੇ ਇਹਨਾਂ ਦੇ ਨਾਲ ਜਾਂਦੇ ਰਹੇ। ਹਨੇਰੇ ਸਵੇਰੇ ਮੀਟਿੰਗਾਂ 'ਚ, ਫਲਾਣੇ ਥਾਂ ਮੀਟਿੰਗਾਂ ਵੀ, ਆਮ ਆਦਮੀ ਪਾਰਟੀ ਦੀ ਮੀਟਿੰਗਾਂ ਵੀ ਉੱਥੇ ਚੱਲ ਗਏ। ਅਸੀਂ ਹਨੇਰੇ ਸਵੇਰੇ ਵੀ ਜਾ ਕੇ ਇਹਨਾਂ ਨਾਲ ਪਾਰਟੀ ਨਾਲ ਕੰਮ ਕੀਤਾ, ਪਰ ਸਾਨੂੰ ਆਹ ਨਤੀਜਾ ਮਿਲਿਆ ਇਹਨਾਂ ਦਾ।
ਆਹ ਸਾਹਿਬ ਵਾਸਤੇ ਮਿਲ ਗਈ ਜੀ।
ਆਹ ਮਾਨ ਸਰਕਾਰ ਦੇ ਕੰਮ ਆ ਜੀ ਇਹਨਾਂ ਦੇ, ਇਹਨਾਂ ਨੇ ਕਹਿ ਕੇ ਕਰਵਾਏ ਜੀ ਆਪਦੇ ਬੰਦਿਆਂ ਤੋਂ।